ਵੀ ਇਹਦੇ ਅੰਦਰ ਦਾ ਸੀਵਰੇਜ ਦੇਖੋ ਤੇ ਜਿਹੜੇ ਵੀ ਇਸ ਵੇਲੇ ਅਹੁਦੇਦਾਰ ਬੈਠੇ ਨੇ, ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ।
ਪ੍ਰੋਬਲਮ 'ਚ ਇਹ ਜੀ ਤੇ ਸੀਵਰ ਬਹੁਤ ਭਰੇ ਰਹਿੰਦੇ ਜੇ। ਅਸੀਂ ਬੜੇ ਵਾਰੀ ਵਾਰ ਗਏ ਆ, ਅਸੀਂ ਝਾੜੂ ਵਾਲੇ ਕੋਲ ਵੀ ਗਏ ਆ, ਉਹਨਾਂ ਸਾਡੀ ਕਿਸੇ ਸੁਣਵਾਈ ਨਹੀਂ ਕੀਤੀ।
ਇੱਥੇ ਵੀ ਆ ਕੇ ਦੇਖੋ, ਬਾਹਰ ਆਪਣੇ ਸੋਹਣੀਆਂ ਸੋਹਣੀਆਂ ਕਾਲੋਨੀ 'ਚ ਰਹਿ ਲੈਂਦੇ ਨੇ ਤੇ ਹੱਲੇ ਵੀ ਇੱਥੇ ਸੀਵਰੇਜ ਦੀ ਇੰਨੀ ਵੱਡੀ ਮੁਸ਼ਕਲਾਤਾਂ ਨੇ।
ਬੱਚੇ ਮੇਰੇ ਦੋਨੋਂ ਨਸ਼ੇੜੀ ਹੈ, ਦੋਨੋਂ ਅਮਲ ਖਾਂਦੇ ਹੈ। ਮੈਂ ਕਿਸੇ ਤੋਂ ਵੀ ਨਹੀਂ, 25,000 ਮੰਗਦੇ, ਮੈਂ ਕਿੱਥੋਂ ਲਵਾਂ?
ਇੰਨੇ ਮੰਦੇ ਹਾਲ ਆ, ਕੋਈ ਨਹੀਂ ਸਾਡੀ ਸੁਣਵਾਈ ਕਰਦਾ। 4 ਸਾਲ ਤੋਂ ਰਾਤ ਦੇ ਲੋਕਾਂ ਦੇ ਘਰ ਜਾਂਦੇ ਆ, 4 ਸਾਲ ਤੋਂ। ਨਾ ਮੇਰਾ ਆਦਮੀ ਆ, ਬੇਟੀ ਮੇਰੀ ਕੇਸ ਚੱਲਦਾ ਕੋਰਟ 'ਚ।
ਕਿ ਜਿਹੜੇ ਕਲੇਮ ਕਰਦੇ ਨੇ ਕਿ ਅਸੀਂ ਤਾਂ ਇੱਥੇ ਨਾਲ ਹੀ ਜੁੜੇ ਆ, ਉਹ ਇੱਥੇ ਆ ਕੇ ਇੱਕ ਵਾਰੀ ਦੇਖਣ ਤੇ ਸਹੀ।